ਇਹ ਚੀਜ਼ ਸਪੈਸ਼ਲ ਮੈਂ ਆਪਦੀ ਘਰ ਵਾਲੀ ਵਾਸਤੇ ਲੈ ਕੇ ਆਇਆ।
ਉਹਦੇ ਹੱਥ ਨਾ ਪਾਟਣ ਠੰਡ ਨਾ ਓ ਮਾਈ ਗੋਡ
ਹਾਂ। ਹੋਰ ਚੱਕਦੇ ਚੱਕਦੇ ਉੱਪਰ ਉੱਪਰ।
ਅੱਜ ਐਡੀਆਂ ਸੋਹਣੀਆਂ ਚੀਜ਼ਾਂ ਆਉਣ ਲੱਗ ਪਈਆਂ ਅਸੀਂ ਮੈਂ ਕਿਹਾ ਪਤਾ ਨੀ ਕੀ ਕੁਛ ਲੈਣਾ ਮੈਂ ਤਾਂ ਖੁਸ਼ ਹੀ ਬੜੀ ਸੀਗੀ ਸਹੇਲੀ ਨਾ ਅੱਜ ਵਾਰ ਖਾਵੇ ਨਹੀਂ ਐਸੇ ਪਟੋਲੇ ਦੀ।
ਤੁਸੀਂ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ ਬਾਲੇ ਸੋਹਣੇ ਵਧੀਆ ਵਧੀਆ ਮੌਜਾਂ ਕਰਦੇ।
ਕੀ ਹਾਲੇ ਵਾਲੇ ਆ ਠੀਕ ਠਾਕ ਜੇ? ਠ- ਠੰਡ ਤੋਂ ਬਚੇ ਹੋ?
ਹਾਂ ਬਚੇ ਆ ਅਜੇ ਤਾਂ।
ਸੋ ਬੇਬੇ ਤੈਨੂੰ ਪਤਾ ਹੀ ਆ ਘਰ 'ਚ ਬਾਕੀ ਰਸੋਈ ਵਾਲੀਆਂ ਸਾਰੀਆਂ ਚੀਜ਼ਾਂ ਹੈਗੀਆਂ ਵਾ।
ਹਾਂਜੀ ਤੇ ਕੀ ਹੈ
ਬਸ ਇੱਕ ਚੀਜ਼ ਨੂੰ ਛੱਡ ਕੇ।
ਉਹ ਕਿਹੜੀ ਚੀਜ਼ ਹੈ ਨੀ ਗੀ?
ਉਹ ਚੀਜ਼ ਤੁਸੀਂ ਸੋਚੋ ਤੇ ਅਸੀਂ ਲੈ ਕੇ ਆਉਣੇ ਆ ਕਿਉਂਕਿ ਕੱਲ ਨੂੰ ਫਿਰ ਜਦੋਂ ਮੇਰਾ ਚਲੋ ਸਮਝ ਗਏ।
ਕਿਆ ਕੋ ਕੋਈ ਸਾਰਾ ਸਮਾਨ ਤਾਂ ਪੁੱਤ ਹੈਗਾ ਤੇ ਲਿਆਉਣਾ ਕੀ ਆ?
ਤੁਸੀਂ ਸੋਚੋ ਇਹੀ ਤੇ ਤੁਸੀਂ ਸੋਚਣਾ।
ਕੀ ਸੋਚਾਂ? ਕੀ ਲਿਆਉਣਾ ਨੂੰ ਪਤਾ ਕੀ ਲੱਗੇ?
ਰਸੋਈ ਵਾਸਤੇ।
ਰਸੋਈ ਆਤੇ।
ਹਾਂ ਕੀ
ਕੀ ਕੀ ਲਿਆਉਣਾ?
ਸੋਚੋ ਉਹੀ ਤੇ ਸੋਚਣਾ ਤੁਸੀਂ।
ਹੁਣ ਮੈਂ ਸੋ ਕਿੰਨਾ ਚਿਰ ਸੋਚੀ ਜਾਵਾਂ
ਤੁਸੀਂ ਏਦਾਂ ਸੂਟ ਕੱਢੀ ਚੱਲੋ ਤੇ ਅਸੀਂ ਲੈ ਆਈਏ। ਸੋਚੋ ਕੀ ਲੈ ਕੇ ਆਉਣਾ।
ਠੀਕ
ਕੀ ਹੋਊਗਾ ਭਾਵੇਂ?
ਮੈਨੂੰ ਕੀ ਪਤਾ ਸਾਰਾ ਕੁਝ ਤਾਂ ਹੈਗਾ। ਮੈਨੂੰ ਤਾਂ ਐਵੇਂ ਦੀ ਕੋਈ ਚੀਜ਼ ਲੱਗਦੀ ਨਹੀਂ ਕੋਈ।
ਤੁਸੀਂ ਵੀ ਸੋਚੋ ਸੋਚੋ ਤੁਸੀਂ ਵੀ। ਤੁਸੀਂ ਵੀ ਸੋਚੋ। ਸਾਰੇ ਜਾਣੇ ਸੋਚੋ ਬਸ।
ਸਾਰਾ ਸਮਾਨ ਤਾਂ ਹੈਗਾ ਕੀ
ਸਾਰਾ ਟੱਬਰ ਹੀ ਕਹੇ ਸੋਚਾ ਜੀ ਬਾਤ ਆਇਆ। ਸਹੀ ਗੱਲ ਹੀ ਰਿਹਾ। ਸੋ ਹੁਣ ਆਪਾਂ ਚੱਲਾਂਗੇ ਤੇ ਘਰਦਿਆਂ ਨੂੰ ਅੱਜ ਸੋਹਣਾ ਜਿਹਾ ਸਰਪ੍ਰਾਈਜ਼ ਦੇਵਾਂਗੇ। ਨਾਲੇ ਮੇਰੇ ਹੋਣ ਵਾਲੀ ਉਹਦੇ ਲਈ ਵੀ ਸਰਪ੍ਰਾਈਜ਼ ਸੋ ਬਹੁਤ ਸੋਹਣੀ ਚੀਜ਼ ਲੈ ਕੇ ਲੈਣ ਚੱਲੇ ਆ। ਸੋ ਤੁਹਾਡੇ ਸਾਰਿਆਂ ਦੇ ਜਰੂਰ ਪਸੰਦ ਆਊ। ਸੋ ਚਲਾਓ ਚੱਲਦੇ ਆ ਜੀ। ਡਾਲਰ ਇਹ ਨਿੰਬੂ ਕੇ ਸਾਥ ਕੀ ਕਰ ਰਹੇ ਹੋ? ਡਾਈਟਿੰਗ ਕਰ ਰਹੇ ਹੋ? ਇਹ ਵੀ ਡਾਈਟਿੰਗ ਕਰਦਾ ਜੀ। ਲਓ ਜੀ ਆ ਹੈਗਾ ਜੀ ਇਹ ਫਿਲਟਰ ਇਹ ਆਪਾਂ ਲੈਣ ਨਹੀਂ ਆਏਗੀ।
ਹੂੰ।
ਸੋ ਆਪਾਂ ਲੈਣ ਆਏ ਆ ਆ ਜਿਹੜਾ ਏਅਰ ਫਰਾਇਰ ਏਅਰ ਫਰਾਇਰ ਹੁੰਦਾ ਨਾ ਵੀਰੇ
ਹਾਂਜੀ ਇਹ ਫਰੈਸ਼
ਉਹ ਇਹਨਾਂ ਚੋਂ ਆਪਾਂ ਸਿਲੈਕਟ ਕਰਾਂਗੇ ਲੈ ਕੇ ਹਾਂ ਬਿਨਾਂ ਤੇਲ ਤੋਂ ਕੋਈ ਵੀ ਚੀਜ਼ ਬਣਾ ਸਕਦੇ ਜੀ ਸੋ ਵੀਰੇ ਕਿੰਨੇ ਕਿਹੜੇ ਕਿਹੜੇ ਪਏ ਨੇ ਆਪਣੇ ਕੋਲੇ
ਬਿਨਾਂ ਤੇਲ ਤੋਂ ਪਕੌੜੇ। ਹਾਂ।
ਜਿਵੇਂ ਅਲੱਗ-ਅਲੱਗ ਮਾਡਲ ਹੈ 5.5 ਲੀਟਰ ਆ ਗਿਆ।
ਓਕੇ ਜੀ
ਫਿਰ ਆ ਗਿਆ 4.5 ਆ
ਅੱਛਾ ਅਲੱਗ-ਅਲੱਗ ਜਗ੍ਹਾ ਖਿਲਾਰ ਕੇ ਰੱਖੇ ਹੋਏ ਐ ਅੱਛਾ 4.2 ਠੀਕ ਆ ਜੀ
ਇਹ 4.2 ਹਾਂ। ਇਹ ਮੈਨੂਅਲ ਚ ਆ।
ਓਕੇ ਤੇ ਉਹ ਜਿਹੜਾ ਵੀਰੇ ਅੱਛਾ ਉਹ 5.5 ਅੱਛਾ
ਉਹ ਵੀ 5.5 ਜੀ।
ਉਹ ਸੇਮ ਹਾਂ।
ਇਹ ਤੇ ਉਹ ਸੇਮ ਹੀ ਹੈ ਘੱਟ ਪੈਸਿਆਂ 'ਚ ਵਧੀਆ ਚੀਜ਼
ਹੂੰ।
ਯਾਰ ਇਹਦਾ ਫਾਇਦੇ ਬੜੇ ਨੇ ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਚੱਲ ਪਤਾ ਹੀ ਆ ਨਾ ਦੱਸਣ ਦੀ ਲੋੜ ਨਹੀਂ ਜੇ ਹੁਣ ਮੰਨ ਲਓ ਕਿ ਆਪਾਂ ਕੋਈ ਪਕੌੜੇ ਹੀ ਬਣਾਉਣੇ ਮੰਮੀ ਨੂੰ ਉਹ ਚੱਕਣਾ ਕੜਾਈ ਚੱਕਣੀ ਤੇਲ ਚੱਕਣਾ ਨਾਲ ਕਿੰਨੀਆਂ ਚੀਜ਼ਾਂ ਚੱਕਣੀਆਂ ਪੈਂਦੀਆਂ।
ਹੂੰ।
ਇਹਦੇ 'ਚ ਕੋਈ ਕੰਮ ਨਹੀਂ ਬਸ ਆਹ ਖੋਲ ਕੇ ਵਿੱਚ ਰੱਖੋ ਤੇ ਆਪਣੀ ਫਰਾਈ ਉਠਾ ਹਾਲੇ ਨਹੀਂ ਤੁਹਾਨੂੰ ਦਿਖਾਉਣਾ ਕਿਹੜੀ ਚੀਜ਼ ਆ ਉਹ ਘਰੇ ਜਾ ਕੇ ਆਪਾਂ ਅਨਬਾਕਸਿੰਗ ਕਰਾਂਗੇ ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਨਾਲੇ ਮੰਮੀ ਡੈਡੀ ਬੇਬੇ ਉਹਨਾਂ ਨੂੰ ਸਾਰਿਆਂ ਨੂੰ ਦਿਖਾਵਾਂਗੇ ਵੇਖਾਂਗੇ ਉਹਨਾਂ ਦੇ ਪਸੰਦ ਆਉਂਦੀ ਆ ਕਿ ਨਹੀਂ
ਇਹ ਜਾ ਕੇ ਵਿਖਾਉਂਦੇ ਆ। ਹਾਂ। ਹੂੰ। ਬੇਬੇ ਨੇ ਕਹਿਣਾ ਆਹ ਕੀ ਚੀਜ਼ ਆ?
ਮੈਂ ਮੈਂ ਆ ਕੀ ਕੜਾਈ ਲੈ ਆਂਦੀ ਲਓ ਜੀ ਆਪਾਂ ਜਿੰਨਾ ਵੀ ਇਲੈਕਟ੍ਰੋਨਿਕ ਦਾ ਕੰਮ ਕਰਾਈਦਾ ਸਾਰਾ ਵੀਰ ਹੋਣਾ ਕੋਲੋਂ ਹੀ ਸਮਾਨ ਲੈ ਕੇ ਜਾਈਦਾ ਜਿਹੜੇ ਕੈਮਰੇ ਵੀ ਹਾਂ ਨਹੀਂ ਇਹ ਵੀਰ ਹੋਣੀ ਆਏ ਨੇ ਇਹਨਾਂ ਦੇ ਬ੍ਰਦਰ ਆਏ ਉਦੋਂ ਕੈਮਰੇ ਲਾਉਣ ਵੀ ਆਪਾਂ ਕੈਮਰੇ ਵੀਰ ਹੋਣਾ ਤੋਂ ਹੀ ਲਵਾਏ ਸੀਗੇ ਸੋ ਅੱਜ ਵੀ ਆਏ ਆ ਮਾਨਤਾਨ ਕਰਨਾ ਜੇ
ਹਾਂ। ਜਾਣੇ ਪਛਾਣੇ ਜਿਹੇ ਲੱਗਦੇ ਨਾ। ਅੱਛਾ। ਅੱਛਾ ਅੱਛਾ।
ਪੂਰਾ ਹੀ ਪੂਰਾ।
ਪੂਰਾ ਕਰਨੀ ਨਹੀਂ ਨਹੀਂ ਬਿਲਕੁਲ ਤਾਂ ਹੀ ਸੋ ਜਰੂਰ ਆਓ ਹਰ ਇੱਕ ਚੀਜ਼ ਇੱਥੋਂ ਮਿਲਦੀ ਜੀਰੇ ਸ਼ਹਿਰ ਨਾਮ
ਅੱਗੇ ਵੀ ਕਰੀਦਾ ਜੀ।
ਹੂੰ।
ਦੇ ਕੰਪਿਊਟਰ
ਪ੍ਰੋਪਰ ਰੋਡ ਜੀਰਾ।
Thank you ਇੰਨਾ ਵੱਡਾ ਪਹਿਲਾਂ ਆਈ ਮੇਰਾ ਤੇ। ਸੋ ਇਹ ਚ ਦੋ ਸਾਈਜ਼ ਆਉਂਦੇ ਆ ਨਾ ਵੀਰੇ 4.5 ਲੀਟਰ।
ਸਾਢੇ ਚਾਰ ਸਾਢੇ ਪੰਜ ਚਾਰ ਪੁਆਇੰਟ ਦੋ ਸਵਾ ਚਾਰ।
5.5 ਲੀਟਰ ਲੈ ਲਾ ਇਹੋ ਜਿਹੀਆਂ ਚੀਜ਼ਾਂ ਇੱਕ ਵਾਰੀ ਲੈਣੀਆਂ ਹੁੰਦੀਆਂ ਸੋ ਵਧੀਆ ਹੀ ਲਈ ਕਿਉਂ ਵੀਰ ਜੀ?
ਹੂੰ।
ਸਹੀ ਗੱਲ ਹੈ।
ਬੈਸਟ ਹੀ ਦਵਾਂਗੇ ਸਰ ਤੁਹਾਨੂੰ।
ਨਹੀਂ ਕੈਮਰੇ ਵੀ ਤੁਸੀਂ ਬੈਸਟ ਹੀ ਦਿੱਤੇ ਦਿੱਤੇ ਸੀ ਕੁਆਲਿਟੀ ਵੀ ਬਹੁਤ ਵਧੀਆ ਵੀਰੇ ਉਹਨਾਂ ਦੀ।
ਚੱਲ ਕੋਈ ਨਹੀਂ ਹੁੰਦਾ ਰਹਿੰਦਾ ਕੋਈ ਨਹੀਂ
ਐ ਵੇਖ ਲਓ ਬੇਇੱਜ਼ਤੀ ਕਰਤੀ। ਮੈਂ ਵੀਰੇ ਇਹਦਾ ਕੀ ਫਾਇਦਾ ਕਹਿੰਦੇ ਜਿਵੇਂ ਮੱਠੀਆਂ ਤੇ ਤੁਹਾਡੀਆਂ ਤੇ ਮੱਖੀਆਂ ਨਹੀਂ ਬਹਿੰਦੀਆਂ ਤੇ ਐ ਇਹਦੇ ਨਾਲ ਬਹਿੰਦੀਆਂ ਨਹੀਂ ਗੀਆਂ।
ਆਹੋ, ਉਹ ਜਿਹੜਾ ਆਹੋ।
ਗਲਤ ਗੱਲਾਂ ਜੇ ਵੀਰੇ ਇਹ ਐਂ ਪਾਪ ਨਹੀਂ ਕਰਨਾ ਜੀ।
ਨਹੀਂ ਪ੍ਰਮੋਸ਼ਨ ਕਰਾਂਗੇ ਤਾਂ ਹੀ ਪ੍ਰੋਡਕਟ ਵਿਕੂਗਾ ਨਾ।
ਨਹੀਂ ਪਾਪ ਨਹੀਂ ਕਰਨਾ ਜੀ ਵੀਰੇ।
ਆਹੋ ਚੰਗਾ ਪਾਤਾ
ਝੱਗਾ ਪਾ ਦਾ ਕੱਪੜੇ ਪਾ ਦੇ ਜੇ ਬ੍ਰਾਂਡ ਨੂੰ ਜਿਵੇਂ ਗੱਡੀ ਤੋਂ ਨਹੀਂ ਕੱਪੜਾ ਚੱਕੀ ਦਾ ਘਰੇ ਜਾ ਕੇ ਉਵੇਂ ਇਹ ਤੋਂ ਚੱਕਾਂਗੇ ਆਪਾਂ।
ਹਾਂ। ਕੰਮ ਡਨ
ਵਧਾਈਆਂ ਜੀ ਵਧਾਈਆਂ ਵਧਾਈਆਂ। ਲਓ ਜੀ ਫਾਈਨਲੀ ਆਪਾਂ ਪਹੁੰਚ ਚੁੱਕੇ ਆ ਘਰੇ ਜਿੰਨੀ ਵੇਟ ਮੈਨੂੰ ਪਤਾ ਤੁਹਾਨੂੰ ਉਦੋਂ ਵੱਧ ਵੇਟ ਹੈਗੀ ਘਰਦਿਆਂ ਨੂੰ। ਵੇਟ ਹੈਗੀ ਕਿ ਨਹੀਂ?
ਬਹੁਤ ਜ਼ਿਆਦਾ ਸੀ ਮੈਂ ਕਿਹਾ ਪਤਾ ਨਹੀਂ ਕੀ ਕੁਛ ਲਿਆਉਣਾ ਮੈਂ ਤਾਂ ਖੁਸ਼ ਹੀ ਬੜੀ ਸੀਗੀ। ਮੈਂ ਕਿਹਾ ਪਤਾ ਨਹੀਂ ਕੀ ਤੇ ਰਸੋਈ ਦਾ ਸਮਾਨ ਪਤਾ
ਵੇਖ ਕੇ ਖੁਸ਼ ਹੀ ਹੋ ਜਾਣਾ ਤੁਸੀਂ।
ਅਸੀਂ ਤਾਂ ਉਦੋਂ ਦਾ ਸੋਚੀ ਜਾਂਦੇ ਵੀ ਕਿਹੜੀ ਇਹੋ ਜਿਹੀ ਚੀਜ਼ ਆ ਵੀ ਜਿਹੜੀ ਆਪਣੇ ਹੈ ਨੀ ਗੀ।
ਮੈਂ ਕਿਹਾ ਲਿਆ ਪਤਾ ਨਹੀਂ ਕੀ ਲਿਆਊਗਾ ਸੋਹਣੀ ਜਿਹੀ ਚੀਜ਼ ਲਿਆਵੇ ਜਿਹੜੀ ਵੇਖੀ ਜਾਈਏ।
ਜਾਏ
ਹਾਂ।
ਕਰੋ ਕਰੋ।
ਬੇਬੇ ਪੇਸ਼ ਕਰਦੀ ਜਾਏ।
ਕਰੋ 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 ਪੇਸ਼ ਜ਼ਰੂਰ ਕਰ ਰਹੀ
ਲਓ ਜੀ।
ਓ ਮਾਈ ਗॉड ਇਹ ਕਿੱਥੋਂ ਲਿਆਂਦਾ ਐਡਾ ਸੋਹਣਾ?
ਇਹ ਭਾਵੇਂ ਕੀ ਆ?
ਮੈਂ ਕਿਹੜਾ ਲੱਗਦਾ ਮੈਨੂੰ ਤਾਂ।
ਮਾਈਕ੍ਰੋਵੇਵ ਬੇਬੇ ਆਪਣੇ ਕੋਲ ਪਹਿਲਾਂ ਹੈਗਾ।
ਆ ਸੱਚ
ਆਂਟੀ ਦੱਸਣਾ ਨਹੀਂ ਤੁਹਾਨੂੰ ਪਤਾ ਲੱਗ ਗਿਆ ਮੈਨੂੰ ਪਤਾ। ਬੇਬੇ ਤੋਂ ਪੁੱਛਣਾ ਪਹਿਲਾਂ।
ਬੇਬੇ ਦੱਸ ਕੀ ਹੈ?
ਹੁਣ ਮੈਂ ਵੇਖਿਆ ਨਹੀਂ ਕਿਤੇ।
ਇਹ ਆ ਕੀ ਹੈ? ਸਿਲੰਡਰ ਜਿਹਾ ਲੱਗੀ ਜਾਂਦਾ।
ਸਿਲੰਡਰ ਹੀ ਲੱਗਦਾ ਮੈਨੂੰ ਤਾਂ ਭਰਾਵਾ। ਇਹ ਲਾਉਣ ਵਾਲਾ ਤਾਂ ਨਹੀਂ ਵਿੱਚ ਉਹਦੇ ਗ- ਰਸੋਈ ਦੇ।
ਕੀ?
ਆ ਸਿਲੰਡਰ ਤੱਤੇ ਪਾਣੀ ਨੂੰ। ਉਹ ਸੱਚ ਲੱਗਾ।
ਨਹੀਂ ਨਹੀਂ।
ਇਹ ਪਤਾ ਕੀ ਹੈ ਇਹਦੇ 'ਚ ਆਟਾ ਪਾ ਦਈਦਾ ਤੇ ਰੋਟੀ ਪੱਕ ਹਾਂ ਰੋਟੀ ਪੱਕ ਕੇ ਬਾਹਰ।
ਤੇ ਰੋਟੀਆਂ ਪਕਾਇਆ ਕਰਨੀਆਂ ਇਹਦੇ ਨਾਲ ਹੱਲ ਆ ਵੀ ਬਣ ਜਾਂਦੀ ਹੈ।
ਰੋਟੀ ਆਪਦੀ ਆਪ ਬਣ ਜਾਂਦੀ। ਹਾਂ।
ਚਲੋ ਸੌ ਰੱਬ ਦੀ ਮੌਜ ਲੱਗ ਜਾਵੇ ਇਸ ਪਟੋਲੇ ਦੀ। ਸੇਲੀ ਨਾ ਅਖਬਾਰ ਖਾਵੇ ਨੀ ਇਸ ਪਟੋਲੇ ਦੀ। ਸੇਲੀ ਨਾ ਅਖਬਾਰ ਖਾਵੇ।
ਹੁਣ ਮੇਰੀ ਤਾਂ ਫਿਰ ਲੋੜ ਨੀ ਗੀ ਹਨਾ।
ਉਹ ਤੁਹਾਨੂੰ ਤਾਂ ਪਤਾ ਹੈ ਕੀ ਆ।
ਮੈਂ ਉਹ ਝਾਕੀ ਅੱਛਾ।
ਇਹ ਚੀਜ਼ ਸਪੈਸ਼ਲ ਮੈਂ ਆਪਦੀ ਘਰ ਵਾਲੀ ਵਾਸਤੇ ਲੈ ਕੇ ਆਇਆ ਕਿਉਂਕਿ ਜਦੋਂ ਕੱਲ ਉਹ ਆਵੇ ਤੇ ਉਹਨੂੰ ਜ਼ਿਆਦਾ ਕਸ਼ਟ ਨਾ ਕਰਨਾ ਪਵੇ ਤੇ ਉਹ ਖੁਸ਼
ਆਹ ਜ਼ਰੂਰ ਹੈ ਉਹਦੇ ਹੱਥ ਨਾ ਪਾਟਣ ਠੰਡ ਨਾ।
ਨਹੀਂ ਤੇ ਸਾਡਾ ਕੋਈ ਨੀ ਗਾ ਹੈ।
ਹਾਂ।
ਤੱਤਾ ਪਾਣੀ ਲੱਗੇ।
ਕੋਮਲ ਜਿਹੇ ਹੱਥ ਹੋਣੇ ਵਿਚਾਰੇ।
ਹਾਂ ਸੂਖਮ ਜਿਹੇ ਹੱਥ ਹੋਣੇ ਜਿਹੜਾ ਅਗਲੇ ਭਲਾ ਲੱਗਾ ਹੋਵੇ ਨਾ ਜਾਉ ਤੇ ਬੰਦਾ ਕੋਈ ਉਹਦੇ ਹੱਥ ਸੂਖਮ ਹੀ ਹੁੰਦੇ ਕਿ ਉਹਨੇ ਪੈਨ ਹੀ ਫੜਨਾ ਹੁੰਦਾ ਕਿਹੜਾ ਕੋਈ ਕੰਮ ਕਰਨਾ ਹੁੰਦਾ।
ਦੱਸ ਦਈਏ ਬੇਬੇ ਨੂੰ ਕੀ ਆ? ਲਓ ਜੀ ਤੁਹਾਨੂੰ।
ਹੈ ਨਹੀਂ ਪਹਿਲਾਂ ਕੱਢ ਕੇ ਵਿਖਾਓ ਵੀ ਅਨਬਾਕਸਿੰਗ ਕਰੋ।
ਲਓ ਜੀ ਅਨਬਾਕਸਿੰਗ ਕਰਦੇ ਦੀ।
ਹੂੰ।
ਲਓ ਜੀ ਕਰਨ ਲੱਗੇ ਅਨਬਾਕਸਿੰਗ ਬਰੁਸ਼ਕਿਆ
ਆਓ ਵਿਖਾ ਦਿਓ ਵਿਖਾ ਦਿਓ ਵਿਖਾ ਦਿਓ। ਰਵੋਈ ਦਾ ਰਸੋਈ ਦਾ ਸਮਾਨ ਵਿਖਾਓ ਰਸੋਈ ਦਾ ਸਮਾਨ ਵਿਖਾਓ।
ਲਓ ਜੀ। ਇਹ ਸਾਈਡ ਤੇ ਰੱਖੋ ਬੇਬੇ।
ਐਡਾ ਵੱਡਾ ਇਹ।
ਚਲੋ ਚੱਕ ਦੇ ਉੱਤੋਂ। ਲਓ ਵੀ ਮਿੱਤਰੋ ਇੱਕ ਗੱਡੀ ਹੋਰ ਚੱਕ ਦੇ ਚੱਕ ਦੇ ਉੱਪਰ ਉੱਪਰ ਏ ਚੱਕ ਦੋ ਚੱਕ ਦੋ।
ਚੱਕ ਕੇ ਥੱਲੇ ਨਾ ਮਾਰ।
ਏ ਚਲੋ ਚਲੋ ਚੱਕ ਦੋ ਚੱਕ ਦੋ ਏ ਓ।
ਅੜ ਅੜ ਗਿਆ। ਓ।
ਹੁਣ ਰੋਟੀ ਕਿੱਧਰ ਦੀ ਪਾਣੀ ਦੱਸੋ?
ਲੈ ਕੇ ਦੱਸੋ
ਇਹਨੂੰ ਚੱਕ ਕੇ ਪਾਇਆ ਕਰਨੀ ਹੈ।
ਨਹੀਂ ਨਹੀਂ ਬੇਬੇ ਇਹਦੇ 'ਚ ਰੋਟੀ ਪੈ ਜਾ ਕਰਨੀ ਆ।
ਅੱਛਾ ਠੀਕ ਆ, ਹਾਂ ਇਹ ਖੁੱਲ ਜਾਂਦਾ। ਅੱਛਾ ਇਹ ਚ ਰੋਟੀ ਪਾ ਦਿਆ ਕਰਨੀ ਹੈ ਤੇ ਪੱਕ ਜਾ ਕਰਨੀ ਹੈ।
ਹਾਂ।
ਆਪੇ ਪੱਕ ਕੇ ਬਾਹਰ
ਤੇ ਸਬਜੀ ਸਬਜੀ।
ਪੱਕ ਬਾਹਰ ਆ ਜਾ ਬਾਹਰ ਸਬਜ਼ੀ ਵਿੱਚ ਬਣ ਜਾ ਕਰਨੀ।
ਸਬਜ਼ੀ ਵੀ ਇਹਦੇ 'ਚ ਬਣ ਜਾ ਕਰਨੀ ਆ। ਸਾਰਾ ਕੁਝ ਹੀ।
ਐਡੀ ਮੌਜ ਹੈ।
ਹੋਰ।
ਤੇ ਆਪਾਂ ਨੂੰ ਤਾਂ ਲੋੜ ਨਹੀਂ ਕੋਈ ਉੱਠਣ ਦੀ ਫਿਰ ਮਨ ਪਏ ਹੀ ਰਿਹਾ ਕਰ 10 ਵਜੇ ਤੱਕ।
ਤੇ ਅੱਗੇ ਵੀ ਤੁਸੀਂ ਪਾਏ ਹੀ ਰਹਿੰਦੇ ਆ ਫਿਕਰ ਤਾਂ ਮੈਨੂੰ ਹੀ ਹੁੰਦਾ।
ਨਹੀਂ ਨਾ ਫੇਰ ਵੀ ਫਿਕਰ ਹੁੰਦਾ ਹੀ ਆ ਫੇਰ ਵੀ ਫਿਕਰ ਹੁੰਦਾ ਹੀ ਆ ਮਾੜਾ ਮੋਟਾ।
ਅੱਜ ਤਾਂ ਬਹੁਤ ਫਿਕਰ ਹੁੰਦਾ
ਅੱਛਾ ਇਹ ਲਿਆਂਦਾ ਰੋਟੀਆਂ ਪਕਾਉਣ ਵਾਲਾ।
ਕਿਵੇਂ ਲੱਗਾ ਬੇਬੇ?
ਬਹੁਤ ਸੋਹਣਾ ਲੱਗਾ ਤੇ ਵੰਡਣਾ ਹੋਵੇ ਆਈ ਚੱਕ।
ਬੇਬੇ ਨੂੰ ਦੱਸਦੀ ਹੈਗੀ ਆ।
ਆਹੋ।
ਬੇਬੇ ਇਹਨੂੰ ਕਹਿੰਦੇ ਏਅਰ ਫਰਾਇਰ ਹਾਂ ਏਅਰ ਫਰਾਇਰ ਕਹਿੰਦੇ ਇਹਨੂੰ।
ਐ ਫਰਾਰ ਉਹ ਕੀ ਕਰਨਾ ਰਹਿੰਦਾ?
ਬੇਬੇ ਇਹਦੇ 'ਚ ਨਾ ਕੋਈ ਵੀ ਚੀਜ਼ ਆਪਾਂ ਬਣਾਉਣੀ ਆ, ਆਪਾਂ ਨੂੰ ਤੇ
ਅੱਛਾ ਵੀ ਇਹਦੇ ਚ ਬਣਾਉਣੀਆਂ ਪਈਆਂ ਕਰਨੀਆਂ ਚੀਜ਼ਾਂ।
ਹਾਂ ਅੱਗੇ ਤੇ ਸੁਣ ਲਓ ਗੱਲ।
ਅੱਛਾ।
ਹੁਣ ਇਹ ਕੋਈ ਵੀ ਚੀਜ਼ ਬਣਾਉਣੀ ਤੇਲ ਪਾਉਣ ਦੀ ਲੋੜ ਹੀ ਨਹੀਂ ਇਹਦੇ 'ਚ।
ਵੀ ਜੀ ਅੱਛਾ ਤੇਲ ਤੋਂ ਬਿਨਾਂ ਬਣਦੀ ਆ?
ਤੇਲ ਤੋਂ ਬਿਨਾਂ ਹੀ ਬਣਾ ਕੇ ਦਿਖਾ ਦਈਏ ਤੁਹਾਨੂੰ।
ਜਿਵੇਂ ਬੇਬੇ ਆਪਾਂ ਪਕੌੜੇ ਬਣਾਉਣੇ ਆ ਜਾਂ ਫਰਾਈਆਂ ਬਣਾਉਣੇ ਆ ਨਾ ਉਹ ਤਾਂ ਆਪਾਂ ਨੂੰ ਫਰਾਈ ਕਰਨੀਆਂ ਪੈਂਦੀਆਂ ਤੇਲ 'ਚ।
ਅੱਛਾ ਹਾਂ। ਇਹ ਚ ਕਰਨੀਆਂ ਨਹੀਂ ਪੈਣੀਆਂ?
ਹਾਂ।
ਇਹ ਤੇਲ ਪਾਉਣਾ ਹੀ ਨਹੀਂ ਪੈਂਦਾ।
ਇਹ 'ਚ ਜਿਵੇਂ
ਪਕੌੜੇ ਵੀ ਬਣਾਉਣੇ ਪਕੌੜੇ ਵੀ ਉਵੇਂ ਬਣ ਜਾਣਗੇ।
ਤੇ ਕੱਢੋ ਤੇ ਖਾਓ ਕੱਢੋ ਤੇ ਖਾਓ ਕੱਢੋ ਤੇ ਖਾਓ।
ਤੇ ਬਣਾ ਕੇ ਦਿਖਾਈਏ ਫਿਰ। ਇਹ ਹੈਗਾ ਜੇ 5.5 ਲੀਟਰ ਦਾ। ਤੇ ਇਹ ਆਪਾਂ ਨੂੰ ਪੈ ਗਿਆ ਜੇ ਕੁੱਲ ਮਿਲਾ ਕੇ 6000 ਦਾ। ਸੋ ਸਾਨੂੰ ਥੋੜੀ ਲੈਸ ਕਰਦੀ ਕਹਿੰਦਾ ਭਾਜੀ ਤੁਸੀਂ ਦੱਸਿਓ ਨਾ ਤੁਹਾਨੂੰ ਲੈਸ ਕਰ ਦਿੰਨੇ ਆ। ਆਪਾਂ ਦੱਸ ਦਿਓ 6000 ਦਾ ਪੈ ਗਿਆ ਹੈਵਲਸ ਹੈਵਲਸ ਕੰਪਨੀ ਦਾ ਹੈਗਾ 5.5 ਲੀਟਰ ਜੇ।
ਮਰ ਜਾ ਏਡੀਆਂ ਸੋਹਣੀਆਂ ਚੀਜ਼ਾਂ ਆਉਣ ਲੱਗ ਪਈਆਂ। ਅਸੀਂ ਕੀ ਕਰਾਂਗੇ? ਅਸੀਂ ਤਾਂ ਫਿਰ ਪੈਰ ਪੂਰ ਧੋ ਕੇ ਮੰਜੇ ਤੇ ਹੀ ਬੈਠੇ ਰਿਹਾ ਕਰਾਂਗੇ।
ਬਣਾ ਕੇ ਦਿਖਾ ਦਈਏ ਫਿਰ ਸਾਰਿਆਂ ਨੂੰ ਆਲੂ ਕੱਟੋ ਫਿਰ ਜਾ
ਚਲੋ।
ਨਹੀਂ ਇਹਦੇ 'ਚ ਵੀ ਕਿਹੜਾ ਆਪਦੇ ਆਪ ਬਣ ਕੇ ਬਾਹਰ ਆ ਜਾਣੀਆਂ ਪਾਉਣੀਆਂ ਹੀ ਪੈਣੀਆਂ ਸਾਰੇ ਮਸਾਲੇ ਮਸੂਲੇ ਰਲਾ
ਕੇ।
ਤੇ ਉਹ ਤਾਂ ਦਿਸੀ ਜਾਂਦੇ ਆਉਣ ਨੂੰ ਜਗ੍ਹਾ ਤਾਂ ਕੋਈ ਹੈ ਨਹੀਂ ਕਿ ਕੱਢਾਂਗੇ ਤਾਂ ਨਿਕਲੂ।
ਹਾਂ ਬਸ।
ਨਹੀਂ ਆ ਮਸਾਲੇ ਵਾਲੀ ਨਹੀਂ ਆਪਾਂ ਦੂਸਰੀ।
ਵੀ ਸਿੰਪਲ।
ਆ ਸਿੰਪਲ ਹੀ ਤੁਹਾਨੂੰ ਬਣਾ ਕੇ ਦਿਖਾ ਦਿੰਦੇ ਆਲੂ ਕੱਟ ਕੇ ਹਨਾ?
ਹਾਂ।
ਹਾਂ।
ਆਲੂ ਜਾਂ ਕੱਟ ਕੇ ਇਹਦਾ ਦਿਖਾਉਣੇ ਹੁਣ ਸੱਜਣ ਇਹਦਾ ਅਸਲੀ ਕੰਮ ਕੀ ਆ?
ਹਾਂ ਹਾਂ। ਹਾਂ।
ਤੁਸੀਂ ਕਹਿਣਾ ਕਿ ਇਹ ਤੇ ਕੀ ਵਾਧੂ ਜੀ ਚੀਜ਼ ਲੈ ਪਰ ਹਾਂ ਪਕੌੜੇ ਵੀ ਇਹ ਚ ਬਣਾਵਾਂਗੇ।
ਫਿਰ ਅਗਲੇ ਵਲੋਗ 'ਚ ਤੁਹਾਨੂੰ ਪਕੌੜੇ ਬਣਾ ਕੇ ਵਿਖਾਵਾਂਗੇ ਠੀਕ ਆ।
ਪਕੌੜੇ ਸਵੇਰੇ ਬਣਾਵਾਂਗੇ ਅੱਜ ਨਹੀਂ।
ਪਕੌੜੇ ਪੀਜ਼ਾ ਵੀ ਇਹਦੇ ਚ ਬਣ ਜਾਂਦਾ ਹਰ ਇੱਕ ਚੀਜ਼।
ਆਏ ਆਏ ਪੀਜ਼ਾ।
ਤੇ ਪੂੜੀਆਂ ਵੀ ਬਣ ਜਾਂਦੀਆਂ ਇਹਦੇ ਵਿੱਚ।
ਨਾ ਰੱਖਿਆ ਪੀਜ਼ਾ ਤੇ ਪਰ ਉਹਨੂੰ ਖਾਣਾ ਪੈਂਦਾ। ਪੀ ਪੀਤਾ ਜਾਂਦਾ ਨਹੀਂ ਪੀਜ਼ਾ।
ਨਹੀਂ ਪੀਤਾ ਜਾਂਦਾ। ਤੇਰੇ ਕੁਛੜ ਕੇ ਚੱਕ ਲਿਆ ਰੱਖ ਦੇ ਇੱਥੇ।
ਕਿਉਂ ਇਹਦੇ ਮੂੰਹ ਦਿਖਾਈ ਦੀ ਰਸਮ ਕਰਨੀ ਆ?
ਇਹ ਰੋਂਦਾ ਰੋਂਦਾ ਕਹਿੰਦਾ ਮੈਂ।
ਸੋ ਜਾ ਕਾਕੇ ਸੋ ਜਾ ਲੋ ਜਾ
ਬੇਬੇ ਬਿਜਲੀ ਨਾਲ ਚੱਲਣਾ ਏ।
ਤੇ ਚੱਲਣਾ ਹੀ ਬਿ- ਜਦੋਂ ਪਲੱਗ ਲੱਗੇ ਤਾਂ ਬਿਜਲੀ ਤੇ ਚੱਲਣਾ ਤੇ ਬੰਦਿਆਂ ਦੇ ਤਾਂ ਚੱਲਣਾ ਹੀ ਨਹੀਂ।
ਤੇ ਫਿਰ ਲਿਜਾਣਾ ਹੀ ਪੈਣਾ ਕੁੱਛੜ ਚੁੱਕ ਕੇ। ਹਾਂ।
ਤੇ ਆਓ ਫਿਰ ਚਲਾ ਕੇ ਦਿਖਾਉਣੇ ਇਹਦੇ ਕੰਮ ਦਿਖਾਉਣੇ ਤੁਹਾਨੂੰ।
ਚਲੋ।
ਲਓ ਵੀ ਸੱਜਣੋ ਹੁਣ ਆਪਾਂ ਇਹਨੂੰ ਯੂਜ਼ ਕਰਕੇ ਦਿਖਾਉਣੇ ਆ ਕਿ ਇਹਦੇ ਕੰਮ ਕੀ ਨੇ। ਲਓ ਜੀ ਆਲੂ ਜਿਹੜੇ ਆਪਾਂ ਬਰੀਕ ਬਰੀਕ ਕੱਟਨੇ ਕੱਟ ਲਏ ਆ ਜਾਣੀ ਕਿ ਫਰਾਈਸ ਦੀ ਤਰ੍ਹਾਂ।
ਹੂੰ।
ਹਾਂ ਵੀ ਨਾ ਜ਼ਿਆਦੇ ਬਰੀਕ ਨਾ ਜ਼ਿਆਦੇ ਮੋਟੇ ਇਸ ਤਰ੍ਹਾਂ।
ਲਓ ਜੀ ਇੱਧਰ ਸਵਿੱਚ ਵੀ ਔਨ ਕਰ ਲਈਏ।
ਪਹਿਲੀ ਵਾਰੀ ਚਲਾਉਣ ਲੱਗੇ ਬਣ ਜੇ।
ਉਹ
ਹੋਰ ਨਾ ਬੇਇੱਜ਼ਤੀ ਹੋ ਜੇ।
ਇਹਦੇ ਵਿੱਚ ਪਾ ਦਈਏ ਬਸ।
ਪਾ ਦੋ ਵੇਖੀ ਜੋ।
ਪਤਾ ਵੇਖੀ ਜਾਓ। ਇਹ ਆ ਚੱਕ। ਫਰਾਈਜ਼ ਬਣ ਜਿਓ ਪਲੀਜ਼ ਆ ਆਪਾਂ ਨੂਨ ਮਿਰਚ ਮਸਾਲਾ ਨਹੀਂ ਕੋਈ ਪਾਇਆ ਨਾਰਮਲੀ ਤੁਹਾਨੂੰ ਬਣਾ ਕੇ।
ਬਾਅਦ ਚ ਉੱਤੇ ਐਂ ਕਰ ਲਾਂਗੇ ਆਪਾਂ ਧੂੜ ਲਾਂਗੇ।
ਮਾਮਾ ਬਾਤ ਕਰੋ ਹੋਰ ਬਾਨੀ ਥੋੜੀਆਂ ਹੀ ਪਾਓ।
ਸਾਰੀਆਂ ਹੀ ਬਣ ਜਾਣਗੀਆਂ। ਉੱਤੇ ਲਾਉਣਾ ਕੁਛ ਤੇਲ ਘਿਓ। ਹੈ?
ਐਦਾਂ ਹੀ ਐਦਾਂ ਹੀ ਚੱਲਣ ਦੋ ਸੁੱਕਾ ਕੰਮ।
ਹਵਾ ਫਰਾਈ।
ਕਿੰਨਾ ਟਾਈਮ ਹੈ ਟੈਂਪਰੇਚਰ ਕਿੰਨਾ ਕੁ ਰੱਖੀਏ? ਅਸੀਂ ਤਾਂ ਦਿੱਤਾ ਨਹੀਂ ਓਏ ਆਵੇ ਉੱਤੇ ਦਿਖਾ ਹੀ ਰੇ। ਅਸੀਂ ਤਾਂ ਸਾਰਾ ਉਹਨਾਂ ਨੇ ਦੱਸਿਆ ਹੋਇਆ ਕਿ ਇਹਦਾ ਇੰਨਾ ਇੰਨਾ ਟੈਂਪਰੇਚਰ ਰੱਖਣਾ ਤੁਸੀਂ।
ਅੱਛਾ।
ਉਹ ਚਿਕਨ ਦਾ ਚਿਕਨ ਦਾ ਮਾਮਾ ਹੀ ਖਾਂਦੇ ਨਹੀਂ ਜਿਹੜੀਆਂ ਚੀਜ਼ਾਂ ਇਹਨਾਂ ਨੇ ਲਿਖੀਆਂ ਪਈਆਂ ਜੇ।
ਆਪਣੀ ਫਰਾਈ ਵਾਲਾ ਕਿੱਥੇ ਆ? ਵੀ ਫਰਾਈਜ਼ ਆ ਵੇ ਆ ਵੀ ਲਿਖੋ।
ਫਰਾਈਜ਼ 200 ਲਓ ਜੀ 200 ਡਿਗਰੀ ਸੈਲਸੀਅਸ ਉਹ ਵੇ ਥੱਲੇ ਜਾਗ ਵੀ ਰਿਹਾ। ਵਾਹ ਜੀ ਵਾਹ ਬਿਊਟੀਫੁਲ
ਹਾਂ ਇਹ ਤਾਂ ਵਧੀਆ ਨਾ ਮਾਈਕ੍ਰੋਵੇਵ ਨਾਲ ਵੀ ਜ਼ਿਆਦਾ ਵਧੀਆ ਦੀਂਦਾ ਵੀ
ਇਹਦੇ ਕੰਮ ਬੜੇ ਵਧੀਆ ਨੇ।
ਕੰਪਨੀ ਵਧੀਆ ਜਿਹੜੀ ਹੈਵਲਸ।
ਆਏ ਆ ਵੀ ਹੁਣ ਮੈਨੂੰ ਹੋਰ ਕੰਮ ਵਧਾ ਦਿਆ ਕਰਨਾ ਹਰਮਨ ਨੇ ਕਹਿਣਾ ਅੱਜ ਆਹ ਬਣਾ ਕੇ ਦੇ ਆਹ ਬਣਾ ਕੇ ਦੇ।
ਮੰਮਾ ਤੁਹਾਡਾ ਕੰਮ ਸੌਖਾ ਕੀਤਾ। ਅੱਗੇ ਕਿੱਥੇ ਕੜਾਈ ਚੱਕਣੀ ਤੇਲ ਪ- ਤੇਲ ਪਾਉਣਾ ਸਾਰਾ ਕੁਝ
ਹੂੰ। ਤੇਲ ਪਾਉਣਾ ਨਾਲੇ ਤੇਲ ਵਾਹਵਾ ਪਾਉਣਾ ਪੈਂਦਾ ਸੀਗਾ ਵੇਸਟ ਹੋ
ਇਹ
ਹਾਂ ਖਲਾਰਾ ਬੜਾ।
ਜਾਂਦਾ।
ਆਇਆ ਨਾ ਹੁਣ ਬੇਬੇ ਨੂੰ ਵੀ ਵੀ ਫਰਾਈ ਕੀਤੀਆਂ ਚੀਜ਼ਾਂ ਡਾਕਟਰ ਨੇ ਕਿਹਾ ਸੀ ਵੀ ਨਹੀਂ
ਹਾਂ।
ਸਾਡੇ ਤਾਂ ਘਾਟਾ ਪਈ ਆ।
ਦੇਣੀਆਂ। ਚੱਲ ਹੁਣ ਆਏ ਵੀ ਥੋੜਾ ਉਹ ਸੌਖਾ ਹੋ ਜਾਊਗਾ ਜਿੰਨਾ ਮਰਜ਼ੀ ਖਾ ਸਕਦੇ ਹੌਲਾ ਹੌਲਾ ਜਿਹਾ।
ਹਾਂ ਟੇਸਟ ਜਿਹਾ ਵੇਖ ਲਿਆ ਕਰਨਗੇ, ਹਾਂ।
ਸਰੋਂ ਦਾ ਤੇਲ ਸਾਡਾ ਦਿਨੋਂ ਦਿਨ ਘਟੀ ਜਾਂਦਾ ਈ।
ਆ
ਅਸੀਂ ਆਪਦੇ ਜਾਣੇ ਨਾ ਬਾਹਲੇ ਸਿਆਣੇ ਜੇ ਪਾਉਂਦੇ ਪਏ। ਆ ਹੁਣ ਜਾ ਕੇ ਨਾ ਜਦੋਂ ਬਾਕਸ ਜਿਹਾ ਖੋਲਿਆ ਉਹ ਜਿਹੜਾ ਉਹਦੇ ਵਿੱਚ ਆ ਪਿਆ। ਇਹ ਥੱਲੇ ਆਉਣਾ ਸੀ ਆਏ ਨਾ ਉਹ ਸੜ ਵੀ ਸਕਦੇ ਆ। ਪਹਿਲਾਂ ਕਰ ਹੀ ਨਾ ਦਈਏ ਖੋਲ ਕੇ।
ਹੂੰ। ਕਰ ਦਈਏ?
ਕਰ ਦਈਏ ਕਿ ਆਏ ਰਹਿਣ ਦਈਏ।
ਕਿਹਨੂੰ ਪਤਾ ਇਹਨਾਂ ਨੂੰ ਪਤਾ ਲੱਗ ਜਾਣਾ।
ਪਤਾ ਤੇ ਲੱਗ ਹੀ ਗਿਆ ਉਹਨਾਂ ਨੇ ਪਹਿਲੇ ਵੇਖ ਲਿਆ। ਕਿਹੜਾ ਆਏ ਰਹਿਣ ਦੀਏ ਕੋਈ ਨਾ ਯਾਰ ਬਾਅਦ ਚੋਂ ਰੱਖ ਦਾਂਗੇ ਹੈ।
ਹਾਂ ਗਲਤੀ ਮਾਫ ਕਰੋ।
ਨਹੀਂ ਵੱਡੇ ਆ ਗਏ ਵੀ ਸਲਾਹ ਵੀ ਸਾਨੂੰ ਸਾਰਾ ਹੀ ਪਤਾ ਵਾ। ਹੈ ਅੱਜ ਹੀ ਅਸੀਂ ਬਣਾ ਪਹਿਲਾ ਦਿਨ ਤੇ ਪਹਿਲੇ ਦਿਨ ਨਹੀਂ ਜਾਚ ਆਈ ਤੁਹਾਨੂੰ ਬਣਾਉਣ ਦੀ। ਚਲ ਅਸੀਂ ਤਾਂ ਨਹੀਂ ਇਹੋ ਜਿਹਾ ਕੁਝ ਵੇਖਿਆ ਤੁਸੀਂ ਤਾਂ ਪੜ੍ਹ ਪੁੜ ਕੇ ਸਾਰਾ ਕੁਝ ਵੇਖਿਆ।
ਮੈਂ ਕਹਾ ਸਟੱਡੀ ਕੀਤੀ ਇਹਦੀ ਇਹਦੀ ਐਮਬੀਬੀਐਸ ਕੀਤੀ ਆ ਮੈਂ।
ਹਾਂ।
ਹਾਂ।
ਜੀ ਇੱਧਰ ਜ਼ੀਰੋ ਹੋਣ ਵਾਲੀ ਆ ਟਰਨ ਟਰਨ ਟਰਨ। ਫਰਾਈਸ ਆਪਣੀ ਆਲਮੋਸਟ ਮੈਨੂੰ ਲੱਗਦਾ ਬਣ।
ਆਪਾਂ ਇਹ ਵੀ ਵੇਖਣਾ ਵੀ ਇਹ ਅਲਾਰਮ ਵੱਜਦਾ ਕਿ ਨਹੀਂ ਜੋ ਜ਼ੀਰੋ ਹੋ ਜਾਂਦਾ।
ਹਾਂ।
ਠੀਕ ਹੈ।
ਉਦਣ ਆਪਣਾ ਰਾਮੂ ਖੜਾ।
ਵੱਜ ਗਿਆ ਵੱਜ ਗਿਆ ਅਲਾਰਮ।
ਓ ਕੱਟ।
ਸਾਰਾ ਕੁਝ ਕਰੀ ਜਾ ਉਦਣ ਰਾਮੂ ਖੜਾ ਤੇ ਆਪਣੀ ਵਾਸ਼ਿੰਗ ਮਸ਼ੀਨ ਨੇ ਉਹਦਾ ਵੱਜਦਾ ਨਾ ਥੋੜਾ ਜਿਹਾ ਜਿਵੇਂ ਫੋਨ ਦਾ ਹੁੰਦਾ ਵਾ।
ਹੂੰ ਹੂੰ।
ਮੈਨੂੰ ਕਹਿੰਦਾ ਬੀਬੀ ਜੀ ਤੁਹਾਡਾ ਫੋਨ ਆਇਆ ਚੱਕ ਲਓ। ਮੈਂ ਕਿਹਾ ਫੋਨ ਨਹੀਂ ਆਇਆ ਵਾਸ਼ਿੰਗ ਮਸ਼ੀਨ ਦੀ ਬੈਲ ਵੱਜੀ ਆ।
ਅੱਛਾ। ਟਿਕ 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 ਟਿਕ। ਵਿੱਚ ਹੋ ਤਾਂ ਗਏ ਲੱਗਦਾ ਹੋਵੇ। ਓ।
ਓ ਟਨ। ਸੋਚ ਕੀਜੀਏ ਬੰਦ।
ਵਾਹਿਗੁਰੂ।
ਆ ਵੀ। ਇੱਕ ਇੱਕ ਗਲਤੀ ਹੋ ਗਈ ਆ ਆਪਣੇ ਤੋਂ।
ਹੂੰ।
ਜਿਹੜਾ ਬਸ ਉਹ ਹੀ ਨਹੀਂ ਰੱਖਿਆ ਉਹਦੇ ਕਰਕੇ ਜਿਹੜੇ ਥੱਲੇ ਸੀ ਨਾ ਉਹਨਾਂ ਨੂੰ ਨਹੀਂ ਸੇਕ ਲੱਗਿਆ। ਸੋ ਆਪਾਂ ਇਹਦੇ ਚ ਕੱਢਾਂਗੇ ਫਿਰ ਆਪਾਂ ਤੁਹਾਨੂੰ
ਹਾਂ।
ਇਹ ਆਏ ਨਾ ਜੇ ਨਵੀਂ ਨਵੀਂ ਚੀਜ਼ ਆਈ ਆ ਹੌਲੀ ਹੌਲੀ ਆਪਾਂ ਨੂੰ
ਸਿੱਕਾਂਗੇ।
ਹਾਂ।
ਇੱਕ ਮਿੰਟ ਇਹ ਇਹ ਆਉਣਾ ਹੀ ਆ ਨਾ ਇਹ।
ਹਾਂ ਇਹਦੇ ਵਿੱਚ ਆਊਗਾ ਥੱਲੇ ਰੱਖੋ।
ਹਾਲੇ ਪਰ ਗਰਮ ਆ।
ਨਹੀਂ ਬਣੇ ਉਵੇਂ ਹੀ ਆ ਵਧੀਆ ਵੈਸੇ।
ਮੇਰੇ ਕੋ ਦਿਖਾਇਆ ਤੋੜ ਕੇ।
ਲੈ ਬਹੁਤ ਵਧੀਆ ਬਣੇ।
ਹੂੰ।
ਉੱਤੇ ਆਪਾਂ
ਲਓ ਜੀ ਆਪਾਂ ਤੁਹਾਨੂੰ ਫਰਾਈਸ ਦਿਖਾਉਣੇ ਕਿੱਦਾਂ ਦੇ ਬਣੇ ਨੇ।
ਉੱਤੋਂ ਨੂਣ ਮਿਰਚ ਆਪਾਂ ਸਾਰਾ ਕੁਝ
ਆ ਵੀ ਪੂਰੇ ਆਕੜੇ ਆਕੜੇ।
ਹਾਂ ਪੂਰੇ ਆਕੜੇ ਆ ਵਿੱਚੋਂ ਸੌਫਟ ਆ ਉੱਪਰੋਂ ਥੋੜੇ ਕਰੰਚੀ ਆ ਪੂਰੇ ਹਾਂ।
ਹੂੰ। ਅਰੇ ਆਪਾਂ ਇਹਨੂੰ ਪਾਇਆ ਮੈਂ ਤਾਂ ਮੈਂ ਅੱਗੇ ਗਿਆ।
ਨੂਣ ਮਿਰਚ ਹਾਂ।
ਹੂੰ।
ਲਿਆ ਕੇ ਪਾ
ਮੈਂ ਮਾਸੀ ਹੋਣਾਂ ਨੇ ਆਉਣਾ ਐਬੂ ਐਬੂ ਤੇ ਸਾਹਿਬ ਵੀਰ ਨੇ। ਉਹਨੇ ਕਿਹਾ ਉਈ ਫਰਾਈਸ ਬਣਾ ਕੇ ਦੋ ਫਰਾਈ
ਦੱਸ ਦੇ ਸਕੀਮਾਂ ਸਕੀਮਾਂ ਦਾ
ਮਾਸੀ ਮਾਸੀ।
ਮੈਂ ਮਾਸੀ ਆਉ ਮੈਂ ਬਹੁਤ ਸਵਾਦ ਬਣੇ ਆ।
ਹੂੰ।
ਬਸ ਉਹੀ ਕੱਚੇ ਰਹਿ ਗਏ ਕੱਚੇ ਪਤਾ ਕਿਹੜੇ ਰਹਿ ਗਏ?
ਕਿਹਨਾਂ ਦਾ ਕਹੀ ਜਾਂਦਾ ਭੂਈ ਭੂਈ।
ਆ ਇਹਨੂੰ ਇਹ ਨੀ ਰਿਸ਼ਤਿਆਂ ਦਾ ਹੀ ਨੀ ਇਹਨੂੰ ਪਤਾ ਲੱਗਦਾ।
ਹਾਂ।
ਉਹ ਭੁਲੇਖਾ ਪੈ ਜਾਂਦਾ ਕਦੇ ਕਦੇ ਹੋਇਆ ਫਿਰ ਕੀ ਹੋ ਗਿਆ?
ਨਾ।
ਬਹੁਤ ਸਵਾਦ ਬਣੇ ਆ।
ਹੂੰ।
ਕੱਲ੍ਹ ਦਿਨ ਆਪਾਂ ਟੋਸਟ ਬਣਾ ਕੇ ਦਿਖਾਵਾਂਗੇ।
ਹੂੰ ਤੇ ਪਕੌੜੇ ਵੀ?
ਪਕੌੜੇ ਵੀ ਬਣਾਵਾਂਗੇ।
ਓਕੇ।
ਹੁਣ ਹੌਲੀ ਹੌਲੀ ਕਰਕੇ ਆਪਾਂ ਸਾਰਾ ਕੁਝ ਬਣਾ ਬਣਾ ਕੇ ਵੇਖਾਂਗੇ ਇਹਦੇ ਵਿੱਚ ਕੀ ਕੀ ਬਣਦਾ।
ਠੀਕ ਆ।
ਹਾਂ ਪੌਪਕਾਰਨ ਵੀ ਬਣ ਜਾਂਦੇ ਇਹ ਚ ਹਨਾ।
ਹੂੰ।
ਹੂੰ।
ਫਿਰ ਸਾਡੀ ਭਰਜਾਈ ਨੇ ਆਉਣਾ ਉਹਨੂੰ ਸੌਖੇ ਹੋ ਜਾਊ।
Oh yeah, you are very good. Excellent.
ਐ ਬਸ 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 ਬਸ।
ਉਹ ਹੋਰ ਨਾ ਉਹ ਗੱਲ ਹੋ ਜੇ ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ।
ਹਾਏ ਓਏ।
ਆ ਤੁਹਾਨੂੰ ਵਧੀਆ ਵਧੀਆ ਪਕਵਾਨ ਅਸੀਂ ਬਣਾ ਕੇ ਖਵਾਇਆ ਕਰਾਂਗੇ। ਤੁਸੀਂ ਯਾਦ ਰੱਖੋਗੇ। ਵਾਹ ਜੀ ਵਾਹ।
ਇਹ ਨਾ ਹੋਵੇ ਜਿਹੜੇ ਆਪਾਂ ਖਾਂਦੇ ਹੋਵੇ ਉਹਨਾਂ ਤੇ ਜਾ
ਉਹਦੇ ਤੋਂ ਵੀ ਜਾਈਏ ਪਰ ਆਪਾਂ
ਉਹੀ ਆ ਓਏ।
ਆਪਾਂ ਤਾਂ ਆ ਫਿਰ ਕਹਿ ਦੇਣਾ ਬਈ ਆਪੇ ਬਣਾ ਕੇ ਖਵਾਊਗੀ ਆਪਾਂ ਤਾਂ ਆ ਬੈਠੇ ਆ ਆਪਾਂ ਹੋਰ ਦੋ ਤਿੰਨ ਆਪਦੇ ਹਾਂ, ਤੇ ਮੈਂ ਆਪ ਆਪਦੇ ਦੋ ਤਿੰਨ ਸੂਟ ਹੋਰ ਛਪਾ ਲਿਆਉਣੇ ਆ, ਆਪਾਂ ਕੱਢੀ ਜਾਇਆ ਕਰਨਾ ਸਾਰੀ
ਹਾਂ। ਆਂਟੀ ਵੀ ਵੇਟ ਕਰਦੇ ਪਏ ਉਹ ਦੇਣ ਦੀ। ਹਾਂ।
ਕੋਈ ਨਾ।
ਦਿਹਾੜੀ। ਹੂੰ।
ਕੋਈ ਅਸੀਂ ਤਾਂ ਸੇਵਾ ਕਰਨੀ ਆਪਦੇ ਮਾਂ ਪਿਓ ਦੀ ਰੱਬ ਇਹ ਮੌਕਾ ਦੇਵੇ ਸੇਵਾ ਕਰਨ ਦਾ। ਛੇਤੀ ਛੇਤੀ ਰੱਬਾ ਰੱਬਾ ਛੇਤੀ ਛੇਤੀ ਵਿਆਹ ਕਰ ਤੇ ਮੌਕਾ ਦੇ ਮੈਂ ਆਪਦੇ ਮਾਂ ਪਿਓ ਦੀ
ਹੋਰ ਨਾ ਕਿਤੇ। ਚੰਗਾ ਵੇ ਬੜੀਆਂ ਸਿਆਣੀਆਂ ਮੈਂ।
ਮੈਂ ਆਪਦੇ ਮਾਂ ਪਿਓ ਦੀ ਸੇਵਾ ਕਰਨੀ ਚਪੇੜ ਮੇਰੇ ਬਹੁਤ ਖਿੱਚ ਕੇ ਵੱਜੀ ਆ।
ਨਹੀਂ ਸੇਵਾ ਹੁਣ ਤਾਂ ਤੂੰ ਆਖੇ ਨਹੀਂ ਲੱਗਦਾਗਾ।
ਸੋ ਦੱਸੋ ਸਾਰਿਆਂ ਨੂੰ ਤੁਹਾਨੂੰ ਕਿੱਦਾਂ ਲੱਗਾ?
ਹਾਂ।
ਵੀਰ
ਚਪੇੜ ਕੇ ਫਰਾਈਆਂ।
ਹਾਂ।
ਬਹੁਤ ਸਵਾਦ ਹੈ ਯਾਰ ਬਹੁਤ ਬਹੁਤ ਘੈਂਟ ਹੋਇਆ।
ਚਪੇੜ?
ਹੁਣ ਤੁਸੀਂ ਵੀ ਲਿਆਓ ਤੇ ਖਾਓ ਵਧੀਆ ਵਧੀਆ।
ਓਕੇ।
ਮੈਂ ਟੇਸਟ ਕਰਕੇ ਦੱਸੋ ਕਿੱਦਾਂ ਬਣੀਆਂ।
ਆਹ ਸਵਾਦ ਆ।
ਨਜ਼ਾਰਾ ਆਇਆ।
ਨਜ਼ਾਰਾ ਓ ਮਾਈ ਗॉड
ਪਹਿਲਾਂ ਬੇਬੇ ਕਹਿੰਦੀ ਕੱਚੀ ਆ ਬੇਇੱਜ਼ਤੀ ਹੋ ਗਈ ਸਾਡੀ ਤੇ।
ਆਹੋ।
ਅਸੀਂ ਕਿ ਦੂਸਰੀ ਚੱਕ ਬੇਬੇ।
ਹਾਂ।
ਉਹ ਪਤਾ ਕੀ ਉਹ ਹੀ ਤਾਂ ਗਲਤੀ ਰਹਿ ਗਈ ਥੋੜੀ ਜਿਹੀ ਜਿਹੜੀਆਂ ਵਿਚਾਰੀਆਂ ਉਹਦੇ ਚ ਨਹੀਂ ਨਾ ਆਪਾਂ ਪਈਆਂ ਉੱਤੇ ਉੱਤੇ ਸੇਕ ਲੱਗ ਗਿਆ ਥੱਲੋਂ ਰਹਿ ਗਈ।
ਹਾਂ ਥੱਲੇ ਲੱਗ
ਤੇ ਪਰ ਬਹੁਤ ਵਧੀਆ ਬਣੀਆਂ ਐ ਲੱਗਦਾ ਜਿਵੇਂ ਫਰਾਈ ਕੀਤੀਆਂ ਹੁੰਦੀਆਂ।
ਓਕੇ।
ਫਰਾਈ ਤਾਂ ਕੀਤੀ ਆ। ਓਏ ਸੱਚੀ।
ਇਹ ਤਾਂ ਆਪਾਂ ਨੂੰ ਐਂ ਲੱਗਦਾ ਜਿਵੇਂ ਪਕੌੜੇ ਹੁੰਦੇ ਆ।
ਹੈਂ? ਤਾਂ ਪਕੌੜੇ ਬਣਾ ਕੇ ਖਾਵਾਂਗੇ ਠੀਕ ਹੈ ਤੁਹਾਨੂੰ ਕੋਈ? ਓਕੇ।
ਪਕੌੜੇ ਵਾਂਗ ਲੱਗਦੇ
ਪ੍ਰੋਮਿਸ ਕਰੋ ਪਹਿਲਾਂ। ਆਂਟੀ ਜੀ ਪ੍ਰੋਮਿਸ ਕਰੋ।
ਪ੍ਰੋਮਿਸ ਕਰੋ।
ਪ੍ਰੋਮਿਸ
ਤੁਸੀਂ ਵੀ ਤੁਸੀਂ ਵੀ ਕਰੋ promise
ਐਓ bye bye promise bye bye bye.
Bye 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 cameraman ਨੂੰ ਬਾਏ ਬਾਏ ਕੈਮਰਾਮੈਨ ਨੂੰ ਬਾਏ ਬਾਏ ਬਹੁਤ ਸਵਾਦ ਲੱਗਾ ਆਹ ਜਿਹੜੇ ਬਣਾ ਕੇ ਲਿਆਂਦੇ ਆ
ਕਮੈਂਟ ਕਰਕੇ ਦੱਸੋ ਕਿਵੇਂ ਦਾ ਲੱਗਾ ਤੁਹਾਨੂੰ? ਕੀ ਭਲਾ? ਨਹੀਂ ਉਹ
ਜਿਹੜਾ।
ਉਹ ਮੈਨੂੰ ਬਹੁਤ ਸੋਹਣਾ ਲੱਗਾ ਉਹ ਚੇਤਾ ਭੁੱਲ ਗਿਆ
ਕੀ ਹੁੰਦਾ ਨਾ? ਏਅਰ ਏਅਰ ਏਅਰਪੋਰਟ
ਏਅਰਪੋਰਟ ਕਰ ਗਈ ਇਹ ਪ੍ਰੈਰ ਇਹ ਪ੍ਰੈਰ ਹਾਂ ਬਹੁਤ ਸੋਹਣਾ ਲੱਗਾ ਮੈਨੂੰ ਤਾਂ ਓਕੇ ਬਾਏ।
ਏਅਰ ਫਰਾਇਰ ਆ ਯਾ ਠੀਕ ਹੈ ਜੀ ਬਾਏ ਬਾਏ।